ਕਈ ਬੰਦੇ ਬੁੜੀਆਂ ਨੂੰ ਪਿੰਡ ਵਿੱਚ ਭੈਣ ਚੋਦ ਕੁੱਤੀ ਨਹੀਂ ਜਾਣਦੀ ਹੁੰਦੀ ਤੇ ਫੀਲਿੰਗ ਫੀਲਿੰਗ ਘੂਸੇ ਘੱਟੇ ਸਟਾਰਾਂ ਵਾਲੀ ਲੈਣਗੇ ਵੀ ਅਸੀਂ ਸਟਾਰਾਂ, ਹੋਰ ਕੋਈ ਸਟਾਰ ਹੀ ਹੈ ਨਹੀਂਗਾ।
ਖੂਹੀ ਦੇ ਵਿੱਚ ਬੈਠ ਕੇ ਟੱਟੀ
ਟੱਟੀ ਹੱਗਣ ਦਾ ਚੱਜ ਨਹੀਂ ਵੀ ਅਸੀਂ ਕਿੱਧਰ ਨੂੰ ਮੂੰਹ ਕਰਕੇ ਬੈਠਣਾ, ਤੇ ਕੈਮਰਾ ਚੱਕ ਕੇ ਵੀਡੀਓ ਐ ਬਣਾਉਣ ਲੱਗ ਜਾਣਗੇ ਜਿਵੇਂ ਸੌਰਵ ਜੋਸ਼ੀ ਬਲੌਗਰ ਵਰਗੇ ਹੁੰਦੇ ਆ। ਤੇ ਵਿੱਚ ਸਾਲੇ ਕਈ ਘੂਸੇ ਇਹੋ ਜਿਹੇ ਜਿਨ੍ਹਾਂ ਨੇ ਬਲੌਗ ਦਾ ਨਾਮ ਹੀ ਵਿਗਾੜਤਾ ਵੀ ਭੈਣ ਚੋਦ ਬਲੌਗ ਇਹੋ ਜਿਹੇ ਹੁੰਦੇ ਜਿਹੜੇ ਲੋਕਾਂ ਨੇ ਬਣਾ ਲਏ, ਇਹ ਤਾਂ ਹੈ ਨਹੀਂ ਬਲੌਗ ਇਹੋ ਜਿਹੇ।
ਤੇ
ਬਲੌਗ ਕਿਹੋ ਜਿਹਾ ਹੁੰਦਾ? ਬਲੌਗ ਉਹ ਹੁੰਦਾ ਵੀ ਜਿਹੜਾ ਇੱਕ ਦਿਨ ਦੇ ਵਿੱਚ ਜੋ ਜੋ ਤੁਸੀਂ ਕੀਤਾ, ਜੋ ਜੋ ਖਾਧਾ, ਉਹ ਚੀਜ਼ਾਂ ਦਿਖਾਈਆਂ ਜਾਂਦੀਆਂ। ਤੇ ਆਪਣੇ ਵਾਲੇ ਆਪਣੇ ਵਾਲੇ ਕੀ ਕਰਨਗੇ?
ਤੇ
ਇੱਕ ਲੈ ਲੈਣਗੇ ਕੈਮਰਾ ਤੇ ਇੱਕ ਲੈ ਲੈਣਗੇ ਜਨਾਨੀ, ਤੇ ਸਾਰਾ ਦਿਨ ਉਹਦਾ ਅੱਗਾ ਪਿੱਛਾ ਦਿਖਾਈ ਜਾਣਗੇ, ਕਦੇ ਚਿੱਤੜਾਂ ਬੰਨੀ ਕਰ ਲਿਆ, ਕਦੇ ਮੂਮਿਆਂ ਬੰਨੀ ਕਰ ਲਿਆ। ਤੇ ਬਲੌਗਰਾਂ ਵਿੱਚੋਂ ਬਲੌਗਰ ਆਉਂਦੀ ਆ, ਉਹ ਹੈਗੀ ਆ ਮਹਿਕਪ੍ਰੀਤ, ਤੇ ਉਹਦਾ ਮੂੰਹ ਦੇਖ ਕੇ ਭੈਣ ਚੋ ਐਂ ਲੱਗਦਾ ਜਿਵੇਂ ਊਠ ਦੇ ਟੱਟਿਆਂ ਨੂੰ ਪਾਂ ਪੈ ਗਈ ਹੁੰਦੀ ਹੈ। ਹੈ ਹੀ ਅਸਲ ਦੇ ਵਿੱਚ ਘੂਸੀ, ਇੰਨੀਆਂ ਲੋਕਾਂ ਨੇ ਲਾਹਨਤਾਂ ਪਾਈਆਂ, ਇੰਨੀਆਂ ਗਾਲਾਂ ਕੱਢੀਆਂ, ਪਰ ਇਹ ਹੈ ਹੀ ਬੇਸ਼ਰਮ ਕੁੜੀ ਆ ਵੀ ਕਲੰਨ। ਉਸ ਤੋਂ ਵੀ ਮਹਾਨ ਘੂਸਾ ਇਹਦਾ ਪਰਿਵਾਰ ਆ। ਇਹ ਇੱਕ ਵਾਰ ਫਿਰ ਤੋਂ ਘਰੇ ਆ ਗਈ, ਤੇ ਜਿਹੜਾ ਇਹੋ ਜਿਹਾ ਘੂਸਾ ਪਰਿਵਾਰ ਆ ਜਿਹੜੇ ਫਿਰ ਇਹਨੂੰ ਘਰੇ ਵਾੜ ਲਿਆ। ਪਹਿਲਾਂ ਤਾਂ ਇਹ ਅਠਾਰਾਂ ਸਾਲ ਦੀ ਹੋ ਕੇ ਮਸਾਂ ਤੇ ਇਹਨੂੰ ਵਿਆਹ ਕਰਕੇ ਤਾਂ ਘਰੋਂ ਕੱਢਿਆ, ਤੇ ਫਿਰ ਉਸ ਤੋਂ ਬਾਅਦ ਇਹਨੇ ਆਪਦਾ ਪਿਓ ਮਰਾਤਾ, ਤੇ ਜਦੋਂ ਹੁਣ ਪਿਓ ਪੂ ਮਰ ਗਿਆ, ਸਾਰਾ ਕੁਝ ਠੀਕ ਠਾਕ ਹੋ ਗਿਆ, ਤੇ ਹੁਣ ਫਿਰ ਘਰੇ ਆ ਗਈ। ਹੁਣ ਕੀ ਪਤਾ ਕਿਹਦੇ ਘਰੇ ਆ ਗਈ ਏ। ਮੈਨੂੰ ਲੱਗਦਾ ਭੈਣ ਚੋ ਉਹਨੇ ਤਾਂ ਮੀਆਂ ਖਲੀਫਾ ਤੇ ਸੰਨੀ ਲਿਓਨੀ ਨੇ ਆਪਦੇ ਖਸਮ ਨਹੀਂ ਬਦਲੇ ਹੋਣੇ ਜਿੰਨੇ ਇਹਨੇ ਬਦਲਤੇ। ਉਹ ਵੀ ਦੋਨੇ ਦੇਖ ਕੇ ਜੇ ਬਦਲਦੀਆਂ ਵੀ ਹਾਂ ਆਹ ਠੀਕ ਹੈ, ਤੇ ਇਹ ਤਾਂ ਉਹ ਵੀ ਨਹੀਂ ਦੇਖ ਕੇ ਬਦਲਦੀ, ਇਹ ਤਾਂ ਬਸ ਦੇਖਦੀ ਹੈ ਪੈਸਾ। ਉਹ ਵੀ ਜਿਹੜੇ ਸਿਆਣੇ ਹੁੰਦੇ ਆ ਉਹ ਦਿੰਦੇ ਨਹੀਂਗੇ, ਤੇ ਇਹਦੀ ਫਰੀ ਚ ਮਾਰ ਕੇ ਤੁਰ ਜਾਂਦੇ ਆ, ਤੇ ਸਾਰਾ ਦਿਨ ਬੁੱਗਾ ਬੁੱਗਾ ਕਰੀ ਜਾਂਦੇ ਆ, ਤੇ ਥੱਲੜੀ ਬੋਗੀ ਭਾਵੇਂ ਖੁੱਲ ਗਈ ਹੋਵੇ ਇਹਦੀ। ਤਾਂ ਆਓ ਦੇਖੀਏ ਮਰੇ ਊਠ ਦੇ ਟੱਟਿਆਂ ਦੇ ਮੂੰਹ ਵਰਗੀ ਕਿਹਦੇ ਘਰੇ ਆ ਵੜੀ।
ਮਾਰਨਿੰਗ ਦਾ ਨਾਸ਼ਤਾ ਮੈਂ ਸੁਬਾਹ ਉੱਠਣ ਸਾਰ ਬਰੱਸ਼ ਕੀਤਾ, ਫੇਸ ਵਾਸ਼ ਕੀਤਾ, ਉਸ ਤੋਂ ਬਾਅਦ ਸਕਰਬ ਕੀਤਾ। Then ਉਸ ਤੋਂ ਬਾਅਦ ਮੈਂ ਆਪਣਾ ਫਰੈਸ਼ ਹੋਣ ਤੋਂ ਬਾਅਦ ਆਪਣਾ ਖਾਣਾ ਨਾਸ਼ਤਾ ਬਣਾਉਣ ਲਈ ਆਟਾ ਗੁੰਦਿਆ।
ਲੈ ਨਾਲੇ ਰੋਟੀਆਂ ਪਕਾਈ ਜਾਂਦੀ ਹੈ ਤੇ ਨਾਲੇ ਦੱਸੀ ਜਾਂਦੀ ਹੈ ਵੀ ਮੈਂ ਬੁਰਸ਼ ਵਗੈਰਾ ਕਰ ਲਿਆ ਤੇ ਮੈਂ ਫਰੈਸ਼ ਹੋ ਕੇ ਆ ਗਈ। ਭੈਣ ਚੋ ਹੱਗ ਵੀ ਆਈ। ਪਹਿਲਾਂ ਭੈਣ ਚੋ ਰੋਟੀਆਂ ਤਾਂ ਪਕਾ ਲਾ, ਫੇਰ ਦੱਸਦੀ ਮੈਂ ਖੂਹੀ 'ਚ ਵੀ ਜਾ ਆਈ।
बात तो सही है।
ਜੇ ਭੈਣ ਚੋ ਬੰਦਾ ਕੋਈ ਕੋਲੇ ਖੜਾ ਹੋਊਗਾ ਨਾ ਤੇ ਦੂਜਾ ਬੰਦਾ ਖੂਹੀ 'ਚ ਨਹੀਂ ਵੜਦਾ ਸੰਗਦਾ ਵੀ ਯਾਰ ਅਗਲਾ ਕੀ ਆਖੂਗਾ। ਤੇ ਇੱਕ ਇਹ ਦੇਖ ਲਓ, ਤੇ ਆਪਦੀ ਵੀਡੀਓ 'ਚ ਦੱਸੀ ਜਾਂਦੀ ਹੈ ਵੀ ਭੈਣ ਚੋ ਤੇ ਮੈਂ ਖੂਹੀ 'ਚ ਵੀ ਜਾ ਆਈ। ਦੇਖ ਲਓ ਆਪਣੇ ਵਾਲੇ ਬਲੌਗਾਂ ਦੇ ਵਿੱਚ ਇਹ ਚੀਜ਼ ਦੱਸਦੇ ਆ, ਉਹੀ ਮੈਨੂੰ ਲੱਗਦਾ ਇਹ ਸੱਚੀ ਗੰਢ ਲਈ ਪਈ ਹੋਈ ਹੈ।
ਤਾਂ ਹੋਰ ਵੀ ਕੰਮ ਸੀ ਘਰ ਦਾ, ਜਿਵੇਂ ਸਾਰਾ ਕੰਮ ਕੀਤਾ ਹੈ ਨਾ, ਤਾਂ ਜੋਬ ਵਗੈਰਾ ਵੀ ਜਾਣਾ ਆ, ਥੋੜ੍ਹੇ ਟਾਈਮ ਤੱਕ ਜੋਬ ਵੀ ਜਾਇਆ ਕਰੂੰਗੀ। ਥੋੜ੍ਹਾ ਜਿਹਾ ਉਸ ਹਿਸਾਬ ਨਾਲ ਰੂਟੀਨ ਵਾਈਜ਼ ਮੈਂ ਆਪਣੇ ਵਲੋਗ ਸ਼ੇਅਰ ਕਰਿਆ ਕਰੂੰਗੀ, ਹੈ ਨਾ। ਬਟ ਜਿਹੜੇ ਵੀ ਆਡੀਅੰਸ ਨਵੇਂ ਚੈਨਲ ਕਰੋ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੋਗ ਦੇਖ ਸਕੋ।
ਲੈ ਕਹਿੰਦੀ ਮੇਰਾ ਕਰੋ ਚੈਨਲ ਸਬਸਕ੍ਰਾਈਬ। ਇੰਨੇ ਲੋਕ ਵਿਹਲੇ ਬੈਠੇ ਆ, ਢਿੱਲੇ ਸੰਦ ਦੀ ਔਲਾਦ ਨਾ ਹੋਵੇ, ਤੇਰਾ ਚੈਨਲ ਹੀ ਦੀਦਾ ਲੋਕਾਂ ਨੂੰ ਸਬਸਕ੍ਰਾਈਬ ਕਰਨ ਨੂੰ, ਹੋਰ ਤਾਂ ਭੈਣ ਦੀ ਲੱਕੜ ਐਵੇਂ ਲੋਕ ਫੁੱਦੂ ਤੁਰੇ ਫਿਰਦੇ ਆ। ਕਰ ਲਓ ਇਹਦਾ ਚੈਨਲ ਸਬਸਕ੍ਰਾਈਬ। ਜੇ ਤੁਸੀਂ ਲੋਕੋ ਆਪਦੀਆਂ ਕੁੜੀਆਂ ਇਹਦੇ ਇਹਦੇ ਵਰਗੀਆਂ ਬਣਾਉਣਾ ਚਾਹੁੰਦੇ ਹੋ ਨਾ, ਤਾਂ ਕਰ ਲਓ ਇਹਦਾ YouTube ਜਾ ਕੇ ਚੈਨਲ ਸਬਸਕ੍ਰਾਈਬ। ਹਲੇ ਕਹਿੰਦੀ ਮੈਂ ਜੌਬ ਤੇ ਲੱਗਣਾ, ਜੌਬ ਤੇ ਭੈਣ ਚੋ ਮੈਂ ਤੈਨੂੰ ਦੱਸ ਦਿੰਦਾ, ਵਧੀਆ ਲੋਕਾਂ ਦੇ ਟੱਟਿਆਂ ਤੇ ਪਾਣੀ ਮਾਰਨ ਲੱਗ ਜਾ, ਵਧੀਆ ਚੰਗੀ ਖਾਸੀ ਦਿਹਾੜੀ ਬਣ ਜਾ ਕਰੂਗੀ, ਘੂਸੀ ਘੱਟੀ ਨਾ ਹੋਵੇ ਤਾਂ। ਹਲੇ ਕਹਿੰਦੀ ਮੈਂ ਡੇਲੀ ਬਲੌਗ ਪਾਇਆ ਕਰੂੰਗੀ। ਤੂੰ ਰਹਿਣ ਦਿਆ ਕਰ, ਨਾ ਪਾਇਆ ਕਰ ਬਲੌਗ, ਜਿਹੜਾ ਤੈਨੂੰ ਕੰਮ ਦਿੱਤਾ ਉਹ ਤੇ ਲੱਗ ਜਾ ਵਧੀਆ।
ये बड़ी अच्छी बात कही आप।
ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਕਲਿੱਪ ਮੈਨੂੰ ਬਹੁਤ ਵਧੀਆ ਲੱਗਾ ਸੀ, ਜਗਦਾ ਸੀਗਾ, ਹੈ ਨਾ। ਤਾਂ ਇਹ ਸਰਪ੍ਰਾਈਜ਼ ਕਾਫੀ ਸੀ ਇਸ ਤਰ੍ਹਾਂ ਦੇ, ਹੈ ਨਾ। ਤਾਂ ਉੱਪਰ ਮੈਂ ਸੋਚਿਆ ਚਲੋ ਲਾ ਕੇ ਦੇਖਦੇ ਹਾਂ, ਲਾਈਟਾਂ ਬਹੁਤ ਪਿਆਰੀਆਂ ਲੱਗਦੀਆਂ ਸੀ ਇਹਦੀਆਂ। ਇਹਦੇ 'ਚ ਹਜੇ ਸ਼ੋਰਟ ਰੀਲਸ ਬਣਾਉਣੀਆਂ ਸੀ, ਇਸ ਕਰਕੇ ਮੈਂ ਇਹ ਦੇਖਿਆ।
ਲੈ ਭੈਣ ਚੋ ਇਹ ਚਗਲ ਜਨਾਨੀ ਨੇ YouTube ਦੀ ਤਾਂ ਮਾਂ ਚੋਦ ਰੱਖੀ ਆ, ਹਲੇ ਸ਼ਾਰਟ ਪਾਊਗੀ, ਰੀਲਾਂ ਹੋਰ ਪਾਊਗੀ। ਆਡਾ ਆ ਸਿਰ ਦੇ ਉੱਤੇ ਤਾਜ ਦੇਖੋ ਰੱਖਿਆ, ਇਹਨੂੰ ਦੇਖ ਕੇ ਤਾਂ ਤੂੰ ਬੜਾ ਕਹਤਾ ਵੀ ਸੋਹਣਾ ਬਹੁਤਾ ਸੋਹਣਾ, ਤਾਂ ਭੈਣ ਚੋ ਤੇਰਾ ਪਿਓ ਵੀ ਸੀਗਾ, ਉਹਨੂੰ ਤਾਂ ਤੂੰ ਦੇਖ ਕੇ ਰੱਖਿਆ ਨਹੀਂ ਗਿਆ, ਇਹ ਕਿੱਥੋਂ ਰੱਖ ਲੇਂਗੀ? ਮੈਨੂੰ ਲੱਗਦਾ ਭੈਣ ਚੋ ਕਿਸੇ ਜਨਾਨੀ ਨੂੰ ਇੰਨੇ ਵੀ ਖਸਮ ਨਹੀਂ ਬਦਲ ਲੈਣੇ ਚਾਹੀਦੇ ਕਿ ਉਹਦੀ ਹੱਦ ਤੋਂ ਪਾਰ ਹੀ ਹੋ ਜੇ ਕੰਮ।
ਭੈਣ ਚੋ ਜਿੰਨੇ ਕ ਸਾਲ ਦੇ ਵਿੱਚ ਆਪਦੇ ਖਸਮ ਬਦਲਦੀ ਆ, ਉਹਨੇ ਕੇ ਚੂੜੇ ਵੀ ਬਦਲ ਦਿੰਦੇ ਆ। ਜਦੋਂ ਦੇਖੋ ਹਰੇਕ ਵੀਡੀਓ ਵਿੱਚ, ਹਰੇਕ ਵਲੌਗ ਦੇ ਵਿੱਚ ਇਹਦਾ ਚੂੜਾ ਅਲੱਗ-ਅਲੱਗ ਪਾਇਆ ਹੋਊਗਾ। ਜਦੋਂ ਭੈਣ ਚੋ ਆਪਦੇ ਬਾਂਹ ਦੇ ਵਿੱਚ ਪਾਇਆ ਹੋਇਆ ਚੂੜਾ ਉਹਦੀ ਇੱਕ ਰੱਖ ਸਕੀ, ਇਹ ਖਸਮ ਕਿੱਥੋਂ ਇੱਕ ਰੱਖ ਲੂਗੀ, ਮਾਪਿਓ ਕਿੱਥੋਂ ਇੱਕ ਰੱਖ ਲੂਗੀ? ਪਹਿਲਾਂ ਵਲੌਗ ਪਾਉਂਦੀ ਰਹੀ ਹੈ ਤਾਂ ਆਪਦੇ ਪਿਓ ਦਾ ਟੱਟੂ ਪਾਰ ਕਰਾਤਾ, ਤੇ ਹੁਣ ਵਲੌਗ ਫਿਰ ਪਾਉਣ ਲੱਗ ਗਈ, ਤੇ ਹੁਣ ਮੈਨੂੰ ਲੱਗਦਾ ਫਿਰ ਇਹ ਆਪਦੀ ਮਾਂ ਦਾ ਵੀ ਟੱਟੂ ਪਾਰ ਕਰਾਊਗੀ ਹੁਣੇ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ।
ਭੈਣ ਚੋ ਬਣੀ ਬਣਾਈ ਬੋਂਡੂ ਐ, ਬੋਂਡੂ ਐ ਸਿਰੇ ਦੀ, ਪੂਰਾ ਸੂਰਾ ਹੱਗਣ ਦਾ ਚੱਜ ਨਹੀਂ ਤੇ ਕੈਮਰਾ ਚੱਕ ਕੇ ਬਣ ਜਾਂਦੀ ਐ ਸੌਰਵ ਜੋਸ਼ੀ ਵਰਗੀ ਬਲੌਗਰ।
ਦੇਖੋ, ਫੇਸ ਵਾਸ਼ ਫੇਸ ਨੂੰ ਕਲੀਨ ਕਰਦਾ ਹੈ, ਬਟ ਜਿਹੜਾ ਸਕਰਬ ਹੁੰਦਾ ਨਾ, ਓਪਨ ਪੋਰਸ ਦੇ ਵਿੱਚੋਂ ਡਰਟ ਕੱਢਦਾ ਹੈ। ਸਕਰਬ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਦੱਸੀ ਤਾਂ ਐ ਜਾਂਦੀ ਹੈ ਜਿਵੇਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ। ਚੰਗਾ ਹੋ ਗਿਆ ਨੇ ਦੱਸਤਾ, ਕਿਤੇ ਆਪਾਂ ਤਾਂ ਭੈਣ ਚੋਦ ਇਹ ਚੀਜ਼ ਸਮਝਦੇ ਸੀਗੇ ਵੀ ਜਿਹੜਾ ਫੇਸ ਵਾਸ਼ ਹੁੰਦਾ ਉਹ ਚਿੱਤੜਾਂ 'ਚ ਫਸਿਆ ਲੇਡਾ ਕੱਢਦਾ ਬਾਹਰ। ਮੈਂ ਤਾਂ ਕੁਝ ਹੋਰ ਹੀ ਸਮਝ ਗਿਆ ਸੀ ਕਿ ਫੇਸ ਵਾਸ਼ ਹੋਰ ਹੀ ਕੰਮ ਦੇ ਆਉਂਦਾ, ਤੇ ਦੂਜਾ ਇੱਧਰੋਂ ਲੱਛਣ ਦੇਖੋ ਕਿਵੇਂ ਕਰਦੀ ਹੈ। ਭੈਣ ਚੋ ਕਰਨ ਵਾਲਾ ਕੰਮ ਤਾਂ ਹੁੰਦਾ ਨਹੀਂ, ਤੇ ਮੂੰਹ ਵੇਖੋ ਕਿਵੇਂ ਬਣਾਉਂਦੀ ਹੈ। ਮੂੰਹ ਐ ਬਣਾਈ ਜਾਂਦੀ ਹੈ ਜਿਵੇਂ ਬੋਤੀ ਲੇਡਾ ਕਰਦੀ ਹੁੰਦੀ ਹੈ।
ਉਸ ਤੋਂ ਬਾਅਦ ਕੁਝ ਬਰਤਨ ਸੀ ਜੋ ਰਾਤ ਦੇ ਪਏ ਹੋਏ ਸੀਗੇ, ਹਨਾ, ਪਾਣੀ ਵਗੈਰਾ, ਚਾਹ ਵਗੈਰਾ ਪੀਣਾ, ਚਾਹੇ ਫਰਬਨ ਵਗੈਰਾ ਧੋਣ ਵਾਲਾ ਸੀਗਾ, ਤਾਂ ਮੈਂ ਭਾਂਡੇ ਮੈਂ ਕਿਹਾ ਚਲੋ ਧੋ ਹੀ ਦਿੰਦੇ ਆ।
ਹਲੇ ਵੀ ਕੀ ਹੋਇਆ ਨਾ ਧੋ ਚੱਕ ਕੇ ਰੂੜੀ ਤੇ ਸਿੱਟਿਆ, ਸਾਰਾ ਦਿਨ ਟੱਪ ਗਿਆ ਤੇ ਰਾਤ ਦੇ ਬਰਤਨ ਹਲੇ ਤਾਈਂ ਜੂਠੇ ਪਏ ਆ ਇਹਨਾਂ ਦੇ ਘਰੇ। ਜੇ ਇਹਨੂੰ ਫਰੈਸ਼ ਹੋਣ ਤੋਂ ਟਾਈਮ ਮਿਲੇ ਤਾਂ ਇਹ ਭਾਂਡੇ ਧੋਵੇ। ਕਦੇ ਤਾਂ ਇਹ ਪੁੱਠੇ ਸਿੱਧੇ ਮੂੰਹ ਬਣਾਉਣ ਲੱਗ ਜਾਂਦੀ ਹੈ, ਕਦੇ ਪਿੱਛਾ ਅੱਗਾ ਪਿੱਛਾ ਦਿਖਾਉਣ ਲੱਗ ਜਾਂਦੀ ਹੈ। ਹੁਣ ਇਹ ਕੀ ਕਰੇ ਵਿਚਾਰੀ, ਕਿੱਧਰ ਕਿੱਧਰ ਹੋਵੇ। ਜਿੰਨੇ ਵਾਰੀ ਇਹ ਦਿਹਾੜੀ 'ਚ ਰੋਟੀਆਂ ਖਾਂਦੀ ਹੈ, ਓਨੇ ਵਾਰੀ ਹੀ ਫਰੈਸ਼ ਹੋ ਕੇ ਆਉਂਦੀ ਹੈ।
ਗਾ ਕਿਉਂਕਿ ਜੇਕਰ ਮੈਂ ਆਪਣਾ ਵਲੋਗ ਛੋਟਾ ਬਣਾਉਂਦੀ ਹਾਂ ਤਾਂ ਸਾਰੇ ਜਣੇ ਕਹਿੰਦੇ ਤੁਸੀਂ ਵਲੋਗ ਛੋਟਾ ਬਣਾਉਂਦੇ ਹੋ, ਵੱਡਾ ਬਣਾਇਆ ਕਰੋ, ਹੈ ਨਾ। ਅਤੇ ਜੇਕਰ ਮੈਂ ਵੱਡਾ ਵਲੋਗ ਬਣਾਉਂਦੀ ਹਾਂ, ਫਿਰ ਮੈਨੂੰ ਮੈਸੇਜ ਆਉਂਦੇ ਆ ਕਿ ਦੀਦੀ ਤੁਸੀਂ ਕਾਫੀ ਵੱਡਾ ਬਣਾਉਂਦੇ ਹੋ, ਅਸੀਂ ਬੋਰਿੰਗ ਹੋ ਜਾਂਦੇ ਹਾਂ, ਥੋੜ੍ਹਾ ਛੋਟਾ ਬਣਾਇਆ ਕਰੋ।
ਕਿਹੜਾ ਭੈਣ ਚੋਦਾ ਜਿਹੜਾ ਆਪਦੀ ਮਾਂ ਚਦਾ ਦਿੰਦਾ ਵੀ ਤੈਨੂੰ ਕਹਿੰਦਾ ਵੀ ਬਲੌਗ ਵੱਡੇ ਛੋਟੇ ਬਣਾਉਣੀ ਆ? ਸਾਡੇ ਭਾਈ ਤਾਂ ਤੂੰ ਨਾ ਬਣਾਇਆ ਕਰ, ਅਸੀਂ ਕਦੋਂ ਕਿਹਾ ਤੂੰ ਬਲੌਗ ਬਣਾ? ਮੈਨੂੰ ਲੱਗਦਾ ਇਹ ਤੋਂ ਵੱਡਾ ਕੋਈ ਮਹਾਨ ਘੂਸਾ ਪਰਿਵਾਰ ਨਹੀਂ ਹੋ ਸਕਦਾ ਜਿਹਨੂੰ ਇੰਨੀਆਂ ਲਾਹਨਤਾਂ ਪੈਣ ਤੋਂ ਬਾਅਦ, ਇੰਨੀਆਂ ਗਾਲਾਂ ਸੁਣਨ ਤੋਂ ਬਾਅਦ ਫਿਰ ਵੀ ਆਪਦੀ ਇੱਕ ਹੀ ਲਾਈਨ ਤੇ ਡਟਿਆ ਜਾਂਦਾ। ਇਹ ਆਪਣੇ ਆਪ ਨੂੰ ਸਟਾਰ ਸਮਝਦੀ ਹੈ ਕਿ ਮੈਂ ਸਟਾਰ ਹਾਂ। ਸਟਾਰ ਹੈ ਨਹੀਂ, ਤੂੰ ਕੂਸੀ ਹੈ, ਕੂਸੀ ਸਿਰੇ ਦੀ।
ਹੋ ਗਿਆ ਨਾ, ਤਾਂ ਮੈਂ ਆਪਣੇ ਲੌਂਗ ਵਲੋਗ ਸ਼ੇਅਰ ਕਰਿਆ ਕਰੂੰਗੀ ਤੁਹਾਡੇ ਨਾਲ, ਆਈ ਪ੍ਰੋਮਿਸ। ਬਟ ਉਹਨਾਂ ਟਾਈਮ ਲਈ ਵੇਟ ਕਰੋ, ਜਿੱਦਾਂ ਦੇ ਵੀ ਤੁਹਾਨੂੰ ਵਲੋਗ ਆਉਂਦੇ ਤੁਸੀਂ ਦੇਖ ਕੇ ਇੰਜੋਏ ਕਰਿਆ ਕਰੋ।
ਤੇਰਾ ਬਲੌਗ ਦੇਖ ਕੇ ਭੈਣ ਚੋ ਇੰਜੋਏ ਹੁੰਦਾ ਹੀ ਨਹੀਂ ਸਾਡਾ। ਥੋੜੇ ਜਿਹੇ ਚਿੱਤੜ ਘੱਟ ਦਿਖਾਉਣੀ ਐ, ਵੱਧ ਦਿਖਾਇਆ ਕਰ। ਕਹਿੰਦੀ ਤੁਸੀਂ ਜਿੱਦਾਂ ਦੇ ਬਲੌਗ ਆਉਂਦੇ ਆ ਉਦਾਂ ਦੀ ਦੇਖ ਕੇ ਇੰਜੋਏ ਕਰਿਆ ਕਰੋ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੇਰੇ ਪਿਓ ਮਰੇ ਦਾ ਤੈਨੂੰ ਦੁੱਖ ਹੈ ਨਹੀਂਗਾ? ਤੇਰੀ ਸ਼ਕਲ ਦੇਖ ਕੇ ਮੈਨੂੰ ਐਂ ਲੱਗਦਾ ਵੀ ਤੇਥੋਂ ਤਾਂ ਮੀਆਂ ਖਲੀਫਾ ਵੀ ਸੋਹਣੀ ਐ। ਤੇਰੇ ਤਾਂ ਉਹ ਵੀ ਨਹੀਂ ਪੈਂਦਾ, ਤੇ ਜਿਹੜੀਆਂ ਉਹਦੇ ਵੀ ਅੱਖਾਂ ਦੇ ਵਿੱਚ ਦੀ ਨੂਰ ਡੁੱਲ ਡੁੱਲ ਕੇ ਪੈਂਦਾ।
ਟਾਈਮ ਪਾਸ ਨਹੀਂ ਕਰਨਾ, ਵੇਲ ਹੀ ਨਹੀਂ ਮਿਲਦੀ, ਬਿਜ਼ੀ ਇੰਨੇ ਜ਼ਿਆਦਾ ਹੁੰਦੇ ਆ, ਹਨਾ, ਤਾਂ ਬਸ ਦਿਨ ਦਾ ਪਤਾ ਹੀ ਨਹੀਂ ਲੱਗਦਾ ਕਿੱਦਾਂ ਚੱਲ ਜਾਂਦਾ ਆ। ਤਾਂ ਪਹਿਲਾਂ ਲਾਈਫ ਕੁਛ ਹੋਰ ਸੀ, ਬਟ ਹੁਣ ਲਾਈਫ ਬਹੁਤ ਜ਼ਿਆਦਾ ਚੇਂਜ ਹੋ ਗਈ ਆ, ਹਨਾ।
ਬਹੁਤ ਜ਼ਿਆਦਾ ਚੇਂਜ ਹੋ ਗਈ ਵਿਚਾਰੀ ਦੀ ਲਾਈਫ, ਇੰਨੀ ਕੁ ਚੇਂਜ ਹੋ ਗਈ ਕਿ ਦਿਨੇ ਚੁੱਲ੍ਹੇ ਤੇ ਹੁੰਦੀ ਹੈ ਤੇ ਰਾਤ ਨੂੰ
ਓ ਮਾਈ ਗॉड।
ਹੋ ਗਈ ਇਹਦੀ ਲਾਈਫ ਚੇਂਜ। ਕੁੜੀ ਜਾਵੇ ਦੀ, ਜਿੰਨਾ ਗੰਦ ਤੂੰ ਪਾਇਆ ਨਾ, ਓਨਾ ਗੰਦ ਤਾਂ ਸਾਰੇ ਪੰਜਾਬ ਨੇ ਰਲ ਕੇ ਨਹੀਂ ਪਾਇਆ ਹੋਣਾ। ਤੂੰ ਨਾ ਪਾਇਆ ਕਰ ਆਪਦੇ ਬਲੌਗ ਜੇ, ਐਦੂ ਵੀ ਕਲਾਸ ਤਕੜੀ ਲੱਗੂਗੀ ਅਗਲੇ ਗੇੜੇ।
ਕੁਛ ਬਰਤਨ ਸੀ, ਉਹ ਮੈਂ ਸਾਫ਼ ਕੀਤੇ। ਇੱਕ ਹੱਥ ਨਾਲ ਵਲੋਗ ਬਣਾ ਰਹੀ ਸੀ, ਥੋੜ੍ਹਾ ਜਿਹਾ ਔਖਾ ਲੱਗ ਰਿਹਾ ਸੀ ਵਲੋਗ ਬਣਾਉਣਾ, ਇਸ ਕਰਕੇ। ਫਿਰ ਉਸ ਤੋਂ ਬਾਅਦ ਹਸਬੈਂਡ ਆਏ, ਉਹਨਾਂ ਨੇ ਵਲੋਗ ਮੇਰਾ ਬਣਾਇਆ ਸੀਗਾ, ਉਹ ਹੈ ਨਹੀਂ ਸੀ, ਉਹ ਕਿਸੇ ਕੰਮ ਲਈ ਬਾਹਰ ਸੀਗੇ, ਇਸ ਕਰਕੇ ਉਹਨਾਂ ਨੇ ਫਿਰ ਜਦੋਂ ਉਹ ਆਏ, ਉਹਨਾਂ ਨੇ ਹੈਲਪ ਕੀਤੀ ਥੋੜ੍ਹੀ ਜਿਹੀ, ਕਿਉਂਕਿ ਮੈਂ
ਹਸਬੈਂਡ ਕਿਹੜਾ ਤੇਰਾ ਹਸਬੈਂਡ ਆ? ਉਹ ਹਸਬੈਂਡ ਹੈ ਨਹੀਂ, ਉਹ ਬਣਿਆ ਬਣਾਇਆ ਲੁੱਲ ਹੈ। ਕੁੜੀ ਹਵਾ ਕਲੰਨ, ਜਿਹੜਾ ਭੈਣ ਚੋਦ ਬਣੇ ਬਣਾਏ ਸਾਰੇ ਗੂੰ ਤੇ ਡਿੱਗ ਪਿਆ। ਭੈਣ ਚੋਦ ਤੈਨੂੰ ਉੱਠ ਕੇ ਕੋਈ ਤੜਕੇ ਮੱਥੇ ਨਾ ਲਾਵੇ। ਮੈਥੋਂ ਲਿਖ ਕੇ ਲੈ ਲਾ, ਥੋੜੀ ਥੋੜਾ ਚਿਰ ਹੀ ਨਿਭੂਗੀ ਤੇਰੀ। ਮਾਰ ਮੂਰ ਕੇ ਤੇਰੇ ਉਦੋਂ ਬਾਅਦ ਮਾਰੂ ਤੇਰੇ ਚਤੜਾਂ ਤੇ ਲੱਤ। ਉਦੋਂ ਬਾਅਦ ਫਿਰਦੇ ਨਹੀਂ ਗੂੰ ਖਾਂਦੀ ਆਪਦੀ ਮਾਂ ਕੋਲੇ। ਐਡੀ ਭਲੀ ਹੁੰਦੀ ਤਾਂ ਤੂੰ ਆਉਂਦੀ ਕਿਉਂ ਇਹਦੇ ਕੋਲੇ?
ये बड़ी अच्छी बात कही आप।
ਫਿਰ ਮਾਮੀ ਜੀ ਬੋਲ ਰਹੇ ਸੀਗੇ, ਫਿਰ ਮੰਮੀ ਜੀ ਬੋਲ ਰਹੇ ਸੀਗੇ ਕਿ ਨਹੀਂ ਕੱਪੜੇ ਸੁੱਕਣੇ ਹੈ ਨਾ, ਮਸ਼ੀਨ 'ਚ ਸੁਕਾ ਲਓ ਤੁਸੀਂ। ਤਾਂ ਮਸ਼ੀਨ 'ਚ ਜਦੋਂ ਮੈਂ ਸੁਕਾਏ ਤਾਂ ਫਿਰ ਲੋੜ ਹੀ ਨਹੀਂ ਪਈਗੀ ਹੈਗੀ, ਯਾਨੀ ਕਿ ਲੋੜ ਹੀ ਨਹੀਂ ਪਈ ਫਿਰ ਆਪਣਾ ਉੱਪਰ ਪਾਉਣ ਦੀ। ਇੱਦਾਂ ਲੱਗਦਾ ਸੀ ਸਾਰੇ ਕੱਪੜੇ ਸੁੱਕ ਗਏ ਆ, ਬਸ ਥੋੜ੍ਹੀ ਥੋੜ੍ਹੀ ਪ੍ਰੈਸ ਦੀ ਲੋੜ ਆ।
ਥੋੜਾ ਚਿਰ ਪਹਿਲਾਂ ਕਹਿ ਕੇ ਆਈ ਸੀ ਵੀ ਅੱਜ ਕੱਪੜੇ ਹੈ ਨਹੀਂ ਧੋਣ ਵਾਲੇ, ਤੇ ਹੁਣ ਫਿਰ ਧੋਈ ਜਾਂਦੀ ਐ, ਲੁੱਲ ਬਣਾਉਂਦੀ ਆ ਆਪਾਂ ਨੂੰ। ਤੇ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ, ਜਦੋਂ ਚੰਗੀ ਭਲੀ ਨਵੀਂ ਤਾਜੀ ਐਨ ਜਮਾਂ ਫਰੈਸ਼ ਫਰੈਸ਼ ਮਸ਼ੀਨ ਐ ਕੱਪੜੇ ਧੋਣ ਵਾਲੀ, ਤੇ ਫਿਰ ਇਹ ਹੱਥਾਂ ਤੇ ਕਿਉਂ ਧੋਈ ਜਾਂਦੀ ਐ? ਸਾਰਾ ਦਿਨ ਭੈਣ ਚੋ ਗੰਦ ਪਾਈ ਜਾਊਗੀ, ਉਹ ਬਕਵਾਸ ਮਾਰੀ ਜਾਂਦੀ ਐ। ਘੂਸੇ ਟੱਬਰ ਦੀ ਘੂਸੀ ਔਲਾਦ।
ਮੈਂ ਕਾਂ ਨਾਲ ਪੰਗੇ ਲੈ ਰਹੀ ਸੀ, ਕਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ, ਬਟ ਨਾ ਕਾਂ ਇੰਨਾ ਖਤਰਨਾਕ ਸੀ, ਮੈਂ ਉਹਨੂੰ ਫੜ ਰਹੀ ਸੀ, ਉਹ ਅੱਗੋਂ ਪੈ ਰਿਹਾ ਸੀਗਾ।
ਲੈ ਕਰ ਲੋ ਗੱਲ। ਭੈਣ ਚੋ ਕਹਿੰਦੀ ਮੈਨੂੰ ਕਾਂ ਪਈ ਜਾਂਦਾ। ਕਾਂ ਪੈਣ ਨੂੰ ਭੈਣ ਚੋਦ ਕੁੱਤਾ ਵੀ ਜਿਹੜਾ ਤੈਨੂੰ ਬਹੂ ਬਹੂ ਕਰਕੇ ਤੇਰੇ ਗਿੱਟਿਆਂ ਨੂੰ ਪਈ ਜਾਂਦਾ? ਕਾਂ ਹੀ ਭੈਣ ਚੋਦ ਕਲੰਨ ਆ ਗਿਆ। ਜੇ ਕਾਂ ਸਿਆਣਾ ਹੁੰਦਾ ਨਾ ਤਾਂ ਕਾਂ ਤੇਰੇ ਕੈਮਰੇ ਤੇ ਮਾਰਦਾ, ਉੱਤੇ ਠੁੰਗ ਤੇ ਭੰਨ ਦਿੰਦਾ, ਤੇ ਮੁੜ ਕੇ ਤੇਰੀ ਤਾਂ ਸ਼ਕਲ ਦੇਖਣ ਨੂੰ ਮਿਲਦੀ। ਘੂਸੇ ਲੋਕਾਂ ਨੇ ਜਮਾਂ ਘੂਸੀ ਗੱਲ ਕਰ ਦੇਣੀ ਹੈ।
ਰੀਲਸ ਵਗੈਰਾ ਬਣਾਉਣੀਆਂ ਸੀ ਸ਼ੋਰਟ, ਮੈਂ ਸੋਚਿਆ ਕਿ ਚਲੋ ਹਲਕਾ ਫੁਲਕਾ ਜਿਹਾ ਮੇਕਅਪ ਕਰ ਲੈਂਦੀ ਹਾਂ। ਵੈਸੇ ਜਿੱਦਾਂ ਮੈਂ ਪਹਿਲਾਂ ਰਹਿੰਦੀ ਸੀ, ਜ਼ਿਆਦਾਤਰ ਉੱਦਾਂ ਹੀ ਰਹਿਣਾ ਪਸੰਦ ਕਰਦੀ ਹਾਂ, ਬਟ ਫਿਰ ਵੀ ਮੈਨੂੰ ਨਾ ਨਾਲ ਦੇ ਕਹਿ ਦਿੰਦੇ, ਆਸ ਪਾਸ ਚਾਚੀ ਜਾਂ ਮੰਮਾ ਕਹਿ ਦਿੰਦੇ ਤੁਸੀਂ ਮੇਕਅਪ ਕਰਕੇ ਰੱਖਿਆ ਕਰ, ਹੈ ਨਾ। ਬਟ ਮੈਨੂੰ ਮੇਕਅਪ ਕਰਨਾ ਜ਼ਿਆਦਾ ਪਸੰਦ ਨਹੀਂ, ਮੈਂ ਉੱਦਾਂ ਹੀ ਰਹਿੰਦੀ ਹਾਂ ਜਿੱਦਾਂ ਪਹਿਲਾਂ ਰਹਿੰਦੀ ਸੀ ਵਿਆਹ ਤੋਂ ਪਹਿਲਾਂ, ਹੈ ਨਾ।
ਭਾਵੇਂ ਤਾਂ ਤੂੰ ਆਪਦੇ ਮੂੰਹ ਤੇ ਮੇਕਅਪ ਕਰ ਲਾ, ਭਾਵੇਂ ਕੋਈ ਚੱਕ ਕੇ ਕਰੀਮ ਲਾ ਲਾ, ਪਰ ਤੇਰਾ ਮੂੰਹ ਤਾਂ ਐਂ ਹੀ ਰਹਿਣਾ ਜਿਵੇਂ ਬਾਂਦਰ ਦੀ ਬੁੰਡ ਨੂੰ ਪਾਂ ਪਈ ਹੁੰਦੀ ਹੈ। ਬਾਕੀ ਰਹੀ ਗੱਲ ਤੂੰ ਰਹਿਣ ਦੀ ਵੀ ਮੈਂ ਉਵੇਂ ਰਹਿਣਾ ਚਾਹੁੰਦੀ ਹਾਂ ਜਿਵੇਂ ਮੈਂ ਪਹਿਲਾਂ ਵਿਆਹ ਤੋਂ ਪਹਿਲਾਂ ਰਹਿੰਦੀ ਸੀ, ਉਵੇਂ ਨਹੀਂ ਰਹਿ ਸਕਦੀ ਹੁਣ ਤੂੰ। ਹੁਣ ਕਿਵੇਂ ਰਹਿ ਲੇਂਗੀ? ਹੁਣ ਤਾਂ ਤੂੰ ਵਿਆਹੀ ਗਈ। ਅੱਗੇ ਤਾਂ ਤੂੰ ਤਿੰਨ ਤਿੰਨ ਚਾਰ ਚਾਰ ਖਸਮ ਰੱਖ ਲੈਂਦੀ ਸੀ, ਹੁਣ ਕਿਵੇਂ ਰੱਖ ਲੇਂਗੀ?
बात तो सही है।
ਮੇਕਅਪ ਦੇ ਰਿਲੇਟਡ ਸੱਚ ਬਹੁਤ ਸਾਰੇ ਮੈਸੇਜ ਆਉਂਦੇ ਕਿ ਤੁਸੀਂ ਪਹਿਲਾਂ ਮੇਕਅਪ ਵੀਡੀਓ ਕਾਫੀ ਸ਼ੂਟ ਕਰਦੇ ਸੀਗੇ, ਹੈ ਨਾ, ਤਾਂ ਹੁਣ ਤੁਸੀਂ ਮੇਕਅਪ ਵੀਡੀਓ ਕਿਉਂ ਨਹੀਂ ਸ਼ੂਟ ਕਰਦੇ?
ਉਹਨਾਂ ਨੂੰ ਮੈਂ ਦੱਸ ਦਿੰਦਾ ਵੀ ਇਹ ਮੇਕਅਪ ਵਾਲੀਆਂ ਵੀਡੀਓ ਕਿਉਂ ਨਹੀਂ ਪਾਉਂਦੀ, ਕਿਉਂਕਿ ਤੁਸੀਂ ਬਣੇ ਦੇ ਬਣਾਏ ਲੁੱਲ ਹੋ ਜਿਹੜੇ ਇਹਨੂੰ ਮੈਸੇਜ ਕਰ ਕਰਕੇ ਪੁੱਛਦੇ ਆ। ਜੇ ਇਹਨੂੰ ਕੋਈ ਨਹੀਂ ਫੋਨ ਮੈਸੇਜ ਕਰਕੇ ਪੁੱਛਦਾ ਤੇ ਜੇਕਰ ਇਹਨੇ ਆਪਦੇ ਕੋਲੋਂ ਗੱਲ ਬਣਾਈ ਹੈ, ਫਿਰ ਇਹ ਬਣੀ ਬਣਾਈ ਲੁੱਲ ਹੈ।
ਕਿ ਹਨੇਰਾ ਹੋ ਗਿਆ ਸੀ, ਹਨੇਰੇ ਦੇ ਵਿੱਚ ਨਾ ਵੀਡੀਓ ਸ਼ੂਟ ਨਹੀਂ ਹੁੰਦੀਆਂ। ਵਿਊ ਵਧੀਆ ਹੋਣਾ ਚਾਹੀਦਾ, ਧੁੱਪ ਹੋਣੀ ਚਾਹੀਦੀ, ਮੌਸਮ ਸਾਫ਼ ਹੋਣਾ ਚਾਹੀਦਾ, ਵੀਡੀਓ ਬਹੁਤ ਵਧੀਆ ਬਣਦੀਆਂ ਹੈ ਨਾ।
ਬੀਬਾ, ਭਾਵੇਂ ਤੂੰ ਵੀਡੀਓ ਹਨੇਰੇ 'ਚ ਬਣਾ, ਭਾਵੇਂ ਚਾਨਣ 'ਚ ਬਣਾ, ਪਰ ਸ਼ਕਲ ਤੇਰੀ ਉਹ ਜਿਹੀ ਰਹਿਣੀ ਹੈ, ਮਰੇ ਬਾਂਦਰ ਦੇ ਮਸੰਮੀਆਂ ਵਰਗੀ।
तू समझा?
ਆਉਂਦਾ ਵਿਊ ਚੰਗਾ ਧੁੱਪ ਦੇ ਵਿੱਚ, ਸਿੱਧਾ ਹੀ ਕਹਿਣਾ ਮੇਰੀ ਸ਼ਕਲ ਕਾਲੀ ਐ ਭੈਣ ਚੋ। ਫਿਰ ਵੀ ਇਹਨੂੰ ਆਦਤ ਆ ਆਪਦੀ ਬੇਇੱਜ਼ਤੀ ਕਰਾਉਣ ਦੀ। ਇਹ ਕਿੱਥੇ ਅੜਦੀ ਐ? ਇਹਨਾਂ ਦੀ ਖਾਨਦਾਨੀ ਆਦਤ ਪਿੱਛੇ ਤੋਂ ਚੱਲੀ ਜਾਂਦੀ ਐ ਬੇਇੱਜ਼ਤੀ ਕਰਾਉਣ ਵਾਲੀ। ਲੋਕ ਕਹਿੰਦੇ ਆ ਜਿੰਨੀ ਰਾਂਝੇ ਨੇ ਬੰਸਰੀ ਵਜਾਈ ਸੀ ਨਾ, ਓਨੀ ਹੀਰ ਦੀ ਵਜਾਉਂਦਾ ਤਾਂ ਹੀਰ ਉਹਨੂੰ ਛੱਡ ਕੇ ਨਾ ਜਾਂਦੀ। ਉਹ ਗੱਲ ਇਹਨਾਂ ਤੇ ਹੋਈ ਪਈ ਐ। ਜੇ ਮਾਪਿਓ ਦੇ ਚਿੱਤੜਾਂ ਤੇ ਡੰਡਾ ਮਾਰ ਕੇ ਰੱਖਦਾ ਨਾ, ਤਾਂ ਅੱਜ ਇਹਦਾ ਪਿਓ ਮਰਦਾ ਨਾ। ਤਾਂ ਅੱਜ ਵੀ ਇਹਦਾ ਪਿਓ ਅੱਗੇ ਛਾਤੀ ਤਾਣ ਕੇ ਖੜਦਾ, ਕਹਿੰਦਾ ਦੇਖ ਮੇਰੀ ਕੁੜੀ ਨੇ ਕਿੰਨੇ ਆਸ਼ਕ ਬਦਲੇ।
ਉਹਦੇ ਵੀ ਵਿਚਾਰੇ ਦੇ ਕਿੰਨੇ ਸੁਪਨੇ ਸੀ ਵੀ ਮੇਰੇ ਇੱਕ ਕੁੜੀ ਐ, ਮੈਂ ਇਹਨੂੰ ਵਿਆਹੂੰਗਾ, ਮੈਂ ਨਾਨਾ ਬਣੂੰਗਾ, ਉਦੋਂ ਬਾਅਦ ਦੇ ਵਿੱਚ ਮੈਨੂੰ ਵੀ ਕੋਈ ਨਾਨਾ ਨਾਨਾ ਕਿਹਾ ਕਰੂਗਾ ਕਿ। ਪਰ ਇਹ ਚਗਲ ਕੁੜੀ ਨੇ ਸਾਰੇ ਦੇ ਸਾਰੇ ਸੁਪਨੇ ਵਿਚਾਰੇ ਦੇ ਮਿੱਟੀ 'ਚ ਰੋਲਤੇ। ਐਡਾ ਵੀ ਭੈਣ ਚੋ ਕਿਸੇ ਦੇ ਚਿੱਤੜਾਂ 'ਚ ਕੀੜਾ ਨਾ ਹੋਵੇ ਆਸ਼ਕੀ ਵਾਲਾ। ਤਾਂ ਖੈਰ ਛੱਡੋ, ਸਾਰੀ ਦੁਨੀਆ ਦਾ ਹੱਲ ਹੋ ਸਕਦਾ ਪਰ ਕਦੇ ਵੀ ਗੰਦ ਦਾ ਹੱਲ ਨਹੀਂ ਹੋ ਸਕਦਾ।
ਬਾਤ ਤਾਂ ਸਹੀ ਹੈ।
ਤਾਂ ਇੱਕ ਵਾਰੀ ਜਰੂਰ ਦੱਸਿਓ ਕਮੈਂਟ ਕਰਕੇ ਵੀਡੀਓ ਕਿੱਦਾਂ ਲੱਗੀ। ਤਾਂ ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਥੋੜੀ ਲੇਟ ਹੋ ਸਕਦੀ ਹੈ ਕਿਉਂਕਿ ਤੁਹਾਨੂੰ ਨਹੀਂ ਪਤਾ ਸੀਜ਼ਨ ਦਾ ਕੰਮ ਚੱਲੀ ਜਾਂਦਾ, ਤਾਂ ਕਰਕੇ ਇੱਕ ਤਾਂ ਥੋੜਾ ਜਿਹਾ ਟਾਈਮ ਘੱਟ ਮਿਲਦਾ ਇੰਸਟਾਗ੍ਰਾਮ ਚਲਾਉਣ ਨੂੰ, ਨਹੀਂ ਤਾਂ ਬੋਂਡੂਆਂ ਦੀਆਂ ਰੀਲਾਂ ਵਾਧੂ ਆ ਜਾ ਕਰਨ। ਤੇ ਇਹਦਾ ਬਲੌਗ ਪਿਆ ਸੀਗਾ, ਇਹਨੇ ਪਾਇਆ ਸੀਗਾ, ਮੈਂ ਡਾਊਨਲੋਡ ਕਰਕੇ ਮੈਂ ਕਿਹਾ ਚਲੋ ਕਿਉਂ ਨਾ ਯਾਰ ਇਸੇ ਤੇ ਵੀਡੀਓ ਬਣਾਈ ਜਾਵੇ, ਕਿਉਂਕਿ ਆਈ ਬਸ ਕਣਕ ਕੁਣਕ ਜੀ ਬੀਜੀ ਜਾਂਦੇ, ਸਾਰੇ ਦਿਨ ਦੇ ਥੱਕੇ ਹਾਰੇ ਹੁੰਦੇ ਆ ਤੇ ਆ ਕੇ ਸੌਂ ਜਾਈਦਾ, ਤਾਂ ਕਰਕੇ ਥੋੜਾ ਟਾਈਮ ਘੱਟ ਮਿਲਦਾ। ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Tata tata, bye bye bye.
ਸਾਡਾ ਲੱਕ ਦੀ ਮੰਡੀਰ ਨੀ, ਸਾਦਾਂ ਦੇ ਵਜਾਏ ਅੱਜ ਟੂਣੇ ਵਰਗੇ।